ਮੈਲਾ ਬਰਮਾ ਮੈਲਾ ਇੰਦ, ਰਵੀ ਮੈਲਾ ਮੈਲਾ ਹੈ ਚੰਦ।
ਇਹਨਾਂ ਦਾ ਬ੍ਰਹਮਾ ਤੋਂ ਲੈ ਲਿਆ, ਬ੍ਰਹਮਾ ਬ੍ਰਹਮ ਗਿਆਨੀ ਹੈ ਇਹਨਾਂ ਨੇ ਜਿਹੜਾ ਮੰਨਿਆ। ਬ੍ਰਹਮਾ ਮੈਲਾ ਹੁੰਦਾ, ਬ੍ਰਹਮਾ ਚਾਹੇ ਬ੍ਰਹਮ ਗਿਆਨੀ ਵੀ ਹੋਵੇ, ਜਿਹਨੂੰ ਗੁਰਬਾਣੀ ਬ੍ਰਹਮਾ ਮੰਨਦੀ ਹੈ, ਬੱਬਾ ਬ੍ਰਹਮ ਜਾਣੇ ਸੇ ਬ੍ਰਹਮ, ਚਾਹੇ ਉਹਨੂੰ ਬ੍ਰਹਮ ਜਾਣ ਵੀ ਲਿਆ ਹੋਵੇ, ਸਰੀਰ ਕਰਕੇ ਉਹ ਵੀ ਮੈਲਾ ਹੀ ਹੈ। ਜੋ ਸੰਸਾਰ ਨੂੰ ਦੀਂਹਦਾ ਉਹ ਉਹ ਮੈਲਾ, ਸੰਸਾਰ ਨੂੰ ਜੋ ਉਹਦਾ ਦਿਖ ਰਿਹਾ ਕੁਛ ਸਰੀਰ, ਉਹ ਮੈਲਾ, ਆਤਮਾ ਨਹੀਂ ਦਿਖ ਰਹੀ। ਮਨ ਕਰਕੇ ਮੈਲਾ ਨਹੀਂ ਹੈ ਉਹ, ਸਰੀਰ ਕਰਕੇ ਮੈਲਾ। ਸੰਸਾਰ ਸਰੀਰ ਤੋਂ ਗਾਹਾਂ ਦੇਖ ਹੀ ਨਹੀਂ ਸਕਦਾ, ਸਰੀਰ ਤੱਕ ਸੀਮਤ ਹੈ ਸੰਸਾਰ, ਗਿਆਨ ਦੇ ਤੱਕ ਸੀਮਤ ਹੈ। ਸੰਸਾਰ ਨਾਲ ਗੱਲ ਹੋ ਰਹੀ ਹੈ। ਅਜੇ ਜਿਹੜੇ ਆਦਮੀ ਨਾਲ ਗੱਲ ਹੋ ਰਹੀ ਹੈ ਉਹ ਤਾਂ ਬਿਲਕੁਲ ਸੰਸਾਰੀ ਹੈ ਨਾ। ਇਹ ਬ੍ਰਹਮਾ ਦੀ ਇੱਜ਼ਤ ਨਹੀਂ ਕਰਨੀ ਚਾਹੀਦੀ ਜੋ ਤੈਨੂੰ ਦਿਖ ਰਿਹਾ ਮੈਲਾ। ਉਹ ਜਿਹੜਾ ਅਸਲੀ ਬ੍ਰਹਮਾ ਤਾਂ ਤੈਨੂੰ ਦਿਖਿਆ ਨਹੀਂ। ਅਸਲੀ ਨਾਨਕ ਦਾ ਲਹਿਣੇ ਨੂੰ ਦਰਸ਼ਨ ਹੋਏ ਨੇ, ਹੋਰ ਹੋਏ ਕਿਸੇ ਨੂੰ ਨਹੀਂ। ਜੋ ਨਾਨਕ ਦਾ ਅਸਲੀ ਰੂਪ ਉਹ ਤਾਂ ਲਹਿਣੇ ਨੂੰ ਦਰਸ਼ਨ ਕੀਤੇ ਨੇ, ਹੋਰ ਤਾਂ ਹੋਏ ਨਹੀਂ ਕਿਸੇ ਨੂੰ। ਜੇ ਹੋਰ ਨੂੰ ਹੋ ਜਾਂਦੇ ਨਾਨਕ ਬਣ ਜਾਂਦਾ। ਲਹਿਣੇ ਨੇ ਦਰਸ਼ਨ ਕਰ ਲਏ, ਨਾਨਕ ਨੇ ਪਛਾਣ ਲਿਆ, ਮੈਨੂੰ ਦੇਖ ਲਿਆ ਨੇ। ਨਾਨਕ ਨੇ ਪਛਾਣ ਲਿਆ ਕਿ ਇਹਨੇ ਮੈਨੂੰ ਦੇਖ ਲਿਆ। ਜਦੋਂ ਨਾਨਕ ਨੇ ਨੂੰ ਲੱਗ ਗਿਆ ਪਤਾ ਵੀ ਇਹਨੇ ਦੇਖ ਲਿਆ, ਚੱਕ ਕੇ ਗੁਰਿਆਈ ਦਾ ਜਿਹੜਾ ਸੀ ਨਾ ਦਸਤਾਰ ਨੂੰ ਦੇਤੀ, ਲੈ ਭਾਈ ਹੁਣ ਤੂੰ ਮੈਂ ਸਾਹ ਹੁਣ ਤੂੰ ਆਪਣਾ ਧਾਮ ਜਾ। ਪਤਾ ਲੱਗਾ ਤਾਂ ਇੱਕੋ ਹੀ ਹੋ ਗਿਆ। ਇਸ ਕਰਕੇ ਸੰਸਾਰ ਨੂੰ ਨਾਨਕ ਦਾ ਦਰਸ਼ਨ ਨਹੀਂ ਹੋਇਆ ਕਿਸੇ ਨੂੰ। ਸ਼ਰਧਾ ਸੀ ਸੰਸਾਰ ਦੀ, ਮਾਤ ਜਿਹਨੂੰ ਕਹਿੰਦੇ ਨੇ ਨਾਨਕੀ ਨੂੰ ਵੀ ਸ਼ਰਧਾ ਹੀ ਸ਼ਰਧਾ ਸੀ। ਭਾਈ ਹੈ ਮੇਰਾ ਸਾਧੂ ਹੈ, ਸੁਭਾਅ ਕਰਕੇ ਨੇਕ ਹੈ। ਕਈ ਗੱਲਾਂ ਤੋਂ ਚਾਹੇ ਉਹਨੂੰ ਸਾਹਿਬ ਵੀ ਨਿਆਣੇ ਨੇ ਪਾਲੇ ਦੀ, ਉਹ ਕਹਿੰਦੀ ਪਰ ਸਾਧੂ ਤਾਂ ਉਹਨੇ ਕਰਦੇ ਹੀ ਹੁੰਦੇ ਨੇ, ਇਹਨੂੰ ਮੋਹ ਹੈ ਨਹੀਂ। ਇੱਥੇ ਕੁ ਤੱਕੇ ਸੀ ਗੱਲ, ਸਾਧੂਆਂ ਨੂੰ ਮੋਹ ਹੁੰਦਾ ਨਹੀਂ ਕਰਦਾ, ਇਹਦਾ ਫੱਕਰ ਹੈ, ਇਹਦੇ ਮਨ ਚ ਨਹੀਂ ਮੈਲ ਹੈਗੀ। ਉਹ ਇਸ ਤਰੀਕੇ ਨਾਲ ਮਾਫ ਕਰਦੀ ਸੀ ਉਹਨੂੰ, ਗੁਣ ਦੇਖ ਕੇ ਮੈਲ ਕਰ ਮਾਫ ਕਰਦੀ ਸੀ, ਭਾਵੇਂ ਜਾਣਦੀ ਵੀ ਸੀ। ਉਹ ਕਹਿੰਦੇ ਏਦਾਂ ਹੀ ਕਰਦੇ ਹੁੰਦੇ ਨੇ ਸਾਧੂ, ਇਹ ਇਹਨਾਂ ਦਾ ਸੁਭਾਅ ਹੁੰਦਾ, ਇਹਨਾਂ ਨੂੰ ਮੋਹ ਨਹੀਂ ਨਾ ਹੁੰਦਾ।